ਮਈ 2023 ਦੀ ਗੱਲ ਹੋਣੀ ਚਾਹੀਦੀ ਮਸਾਬਾ ਮੇਰੇ ਕੋਲ ਮਈ 2023 ਚ ਇੱਥੇ ਆਏ ਸੀ ਉਦਘਾਟਨ ਕਰਕੇ ਗਏ ਸੀ ਕਿ ਇੱਕ ਤਹਿਸੀਲ ਬਣਾਵਾਂਗੇ ਇੱਕ ਦਫਤਰ ਬਣਾਵਾਂਗੇ ਜਿੱਥੇ ਸਾਰੇ ਦਫਤਰ ਇਕੱਠੇ ਹੋਣਗੇ ਇੱਕੋ ਛੱਤ ਥੱਲੇ ਪਹਿਲਾਂ ਕਿੱਥੇ ਜਾਂਦੇ ਸੀ ਕਮਾਲਪੁਰੇ ਮਰਦਖੇੜੇ ਤੂਰਵੰਜਾਰੇ ਛੂਲਰ ਕਰਾਟ ਤੇ ਜਿਹੜੇ ਡੀਐਸਪੀ ਜਾਂ ਕੋਈ ਮਾਰਕੀਟ ਕਮੇਟੀ ਦਾ ਦਫ਼ਤਰ ਚ ਜਾਂਦਾ ਆਇਧਰ ਨੂੰ ਜਾਓ ਆਇਧਰ ਨੂੰ ਜਾਓ ਤਿੰਨ ਚਾਰ ਦਿਨ ਫੁੱਟਦੇ ਸੀ ਇੱਥੇ ਆਓ ਗੱਡੀਆਂ ਖੜਨ ਦੀ ਜਗ੍ਹਾ ਹੈ ਬੜੀ ਸ਼ਾਨਦਾਰ ਵੇਟਿੰਗ ਰੂਮ ਹੈ ਇੱਕੋ ਛੱਤ ਥੱਲੇ ਸਾਰੇ ਕੰਮ ਹੋਣਗੇ ਤੇ ਆਪਣਾ ਜੋ ਵੀ ਪਟਾ ਪਟਵਾਰੀ ਵੀ ਇੱਥੇ ਹੈ ਡੀਐਸਪੀ ਵੀ ਇੱਥੇ ਹੈ ਐਸਡੀਐਮ ਸਾਹਿਬ ਵੀ ਇੱਥੇ ਹੈ ਤਹਿਸੀਲਦਾਰ ਵੀ ਇੱਥੇ ਹੈ ਸਾਰੇ ਦਫ਼ਤਰ ਇੱਥੇ ਨੇ ਇੱਥੇ ਆ ਕੇ ਆਪਣਾ ਕੰਮ ਕਰਵਾ ਕੇ ਦੋ ਚਾਰ ਘੰਟੇ ਜੋ ਵੀ ਕੰਮ ਕਮ ਟਿਪ ਡਿਪੈਂਡ ਕਰਦਾ ਆਪਣਾ ਆਰਾਮ ਨਾ ਕਰੇ ਜਾਓ ਇਹ ਸਾਰੇ ਪੰਜਾਬ ਚ ਕਰ ਰਹੇ ਆਂ ਅਸੀਂ ਔਰ ਸਭ ਤੋਂ ਵਧੀਆ ਗੱਲ ਹੈ ਬਿਲਡਿੰਗ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਇੱਕ ਤਾਂ ਲਾਲ ਇੱਟਾਂ ਜੀਆਂ ਤੋਂ ਖੜਾ ਛੜਾਇਆ ਮੈਂ ਉਹ ਲਾਲ ਇੱਟਾਂ ਜੀ ਵਾਲੀ ਬਣਾਉਂਦੇ ਬੰਦਾ ਪਹਿਲਾਂ ਹੀ ਡਰ ਜਾਂਦਾ ਸਰਕਾਰੀ ਆ ਉਹ ਤਾਂ ਇਹ ਇੱਥੇ ਤੱਕ ਕੰਮ ਖਰਾਬ ਹੋਊਗਾ ਲਾਲ ਇੱਟਾਂ ਜੀ ਤੋਂ ਮੈਂ ਕਹਿੰਦਾ ਲਾਲ ਇੱਟਾਂ ਨਾਲ ਨਹੀਂ ਬਣਾਉਣਾ ਯਾਰ ਸ਼ੀਸ਼ੇ ਵਾਲਾ ਵਧੀਆ ਬਣਾਓ ਅੱਜ ਤੋਂ 20 ਸਾਲ ਬਾਅਦ ਵੀ ਵਧੀਆ ਲੱਗੇ ਬਿਲਡਿੰਗ ਹੋਰ ਹੀ ਤਰ੍ਹਾਂ ਦੀਆਂ ਇੱਟਾਂ ਆ ਲਾਉਂਦੇ ਆ ਡਿਪਰੈਸਿੰਗ ਜੀਆਂ ਹਨਾ ਉੱਥੇ ਪਹਿਲੀ ਡਰ ਜਾਂਦਾ ਬੰਦਾ ਵੀ ਯਾਰ ਇੱਥੇ ਤਾਂ ਕੰਮ ਖਰਾਬ ਹੀ ਹੋਊਗਾ ਯਾਰ ਸੋ ਇਸ ਕਰਕੇ ਜੋ ਕੁਝ ਨਮਾ ਬਣ ਰਿਹਾ ਹੈ ਉਹ ਅੱਗੇ ਫਿਊਚਰ ਵਾਸਤੇ ਬਣ ਰਿਹਾ ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਬਣ ਰਿਹਾ ਹੈ ਚਾਹੇ ਸਟੇਡੀਅਮ ਬਣ ਰਹੇ ਹੋਣ ਚਾਹੇ ਮੁਹੱਲਾ ਕਲੀਨਿਕ ਬਣ ਰਹੇ ਹੋਣ ਚਾਹੇ ਸਕੂਲ ਬਣ ਰਹੇ ਹੋਣ ਚਾਹੇ ਕਾਲਜ ਬਣਾਵਾਂਗੇ ਬਿਲਕੁਲ ਅਪਡੇਟਡ ਕੋਈ ਇਹ ਨਹੀਂ ਹੈਗਾ ਕਿ ਪਾਰਕਿੰਗ ਦੀ ਪ੍ਰੋਬਲਮ ਹੋਵੇ ਜੇ ਬਾਥਰੂਮ ਨਹੀਂ ਹੈਗੇ ਜਾਂ ਲਾਉਣਾ ਭੁੱਲ ਗਏ ਜੀ ਉਹ ਲਾਉਣਾ ਭੁੱਲ ਗਏ ਜੀ ਬਾਹਾਂ ਚ ਕਰੀ ਜਾਂਦੇ ਰਹਿੰਦੇ ਪਹਿਲੇ ਨਕਸ਼ੇ ਜਿਹੜੇ ਨੇ ਮੈਂ ਆਪ ਨਕਸ਼ੇ ਚੈੱਕ ਕਰਦਾ ਮੈਂ ਪੁੱਛਦਾ ਪਾਰਕਿੰਗ ਕਿੱਥੇ ਹੈ ਬਾਥਰੂਮ ਕਿੱਥੇ ਨੇ ਲੋਕਾਂ ਦੇ ਬੈਠਣ ਦਾ ਬੇਟਿੰਗ ਦਾ ਏਰੀਆ ਕਿੱਥੇ ਹੈ ਪਾਣੀ ਪੀਣ ਦਾ ਪ੍ਰਬੰਧ ਕਿੱਥੇ ਹੈ ਸੋ ਇਹ ਸਾਰੇ ਦਫ਼ਤਰ ਜਿਹੜੇ ਨੇ ਇਹ ਬਿਲਕੁਲ ਅਪਡੇਟਡ ਮਿਲਣਗੇ ਤੁਹਾਨੂੰ ਨਵੇਂ ਮਿਲਣਗੇ 10 ਕਰੋੜ 80 ਲੱਖ ਰੁਪਏ ਲੱਗਿਆ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਐਸਟੀਮੇਟ ਜਿਹੜਾ ਐਸਟੀਮੇਟ ਨਾਲੋਂ 1.5 ਕਰੋੜ ਰੁਪਏ ਬਚਾ ਲਿਆ ਕੱਟ ਲਗਿਆ ਕੱਟ ਲਗਿਆ ਔਰ ਲੱਗਿਆ ਕੁਆਲਿਟੀ ਦਾ ਸਮਾਨ ਹੈ ਨਹੀਂ ਤਾਂ ਜੇ ਕੋਈ ਉਹ ਦੂਜੇ ਹੁੰਦੇ ਦੂਜੇ ਜਿਨ੍ਹਾਂ ਦਾ ਨਾਂ ਲੈਣਾ ਆਪਾਂ ਨੇ ਹੁਣ ਤਾਂ ਨਾਂ ਹੀ ਨਾ ਲਿਆ ਕਰੋ ਉਹਨਾਂ ਦਾ 20-25 ਕਰੋੜ ਤੇ ਜਾਂਦਾ ਕੰਮ ਇਹ ਲੱਗਣਾ ਫੇਰ ਵੀ ਪੰਜ ਪੰਜ ਵੀ ਨਹੀਂ ਸੀ ਇੱਥੇ ਲੋਕਾਂ ਦਾ ਪੈਸਾ ਲੋਕਾਂ ਨੂੰ ਫੈਸਿਲਿਟੀਆਂ ਦਿਓ ਇਹ ਸਾਡੀ ਸੋਚ ਹੈ ਸੋ ਚੀਮੇ ਵੀ ਸਭ ਤਸੀਲ ਬਣ ਰਹੀ ਹੈ ਸਟੇਡੀਅਮ ਤੁਹਾਡਾ ਤਿਆਰ ਹੈ ਭਵਾਨੀਗੜ ਮੈਨੂੰ ਐਮਐਲਏ ਸਾਹਿਬਾਂ ਨੇ ਦੱਸਿਆ ਬਣ ਗਈ ਤਸੀਲ ਜਗਰਾਉਂ ਤਿਆਰ ਹੈ ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ ਨਿਯੁਕਤੀ ਪੱਤਰ ਬੰਡੇ ਜਾ ਰਹੇ ਨੇ ਨੌਕਰੀਆਂ ਮਿਲ ਰਹੀਆਂ ਇਹ ਤਾਂ ਫੰਕਸ਼ਨ ਹੀ ਖਤਮ ਹੋ ਗਏ ਸੀ ਪੰਜਾਬ ਚੋਂ ਨੌਕਰੀਆਂ ਵੰਡਣ ਵਾਲੇ ਫੰਕਸ਼ਨ ਹੀ ਖਤਮ ਹੋ ਗਏ ਸੀ ਆਪਦੇ ਘਰਦਿਆਂ ਨੂੰ ਦੇਈ ਜਾਂਦੇ ਸਾਰਾ ਕੁਝ 50000 ਦੇ ਨੇੜੇ 49427 ਹੋ ਗਈਆਂ ਜੀ 49427 ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ 49427 ਤੇ 3 ਤਰੀਕ ਨੂੰ ਪਟਿਆਲੇ 700 ਤੋਂ ਵੱਧ ਹੋਰ ਹੋਣਗੇ 50000 ਹੋ ਜੂਗੀ پرسٹ تین تریق ہزار سرکاری نوکری ایک بندہ اٹھ کے کہہ دے کہ ایک روپیہ لگیا ہوگا جا کسے منتری دی جائے یا ایم ایل کی سفارش پانی پی گی ہوگی لوگوں کے گھران چوشیاں ڈول بج رہے نے جب نوکری لے کے پہنچتے ہیں گھر کڑاہی چڑھتی ہوتے اتنے ودائیاں دن آتے لوگ اور منڈا تجھ دیکھے ہونا پچھے میں پرس چوتھی کی گل ہے اٹلی تو آیا کہ جی ہی آیا گھر بھی نہیں گیا ہجے کہ ਮੈਨੂੰ ਈਮੇਲ ਆ ਗਈ ਕਹਿੰਦਾ ਵੀ ਬਿਜਲੀ ਬੋਰਡ ਚ ਲੱਗ ਗਿਆ ਕਹਿੰਦਾ ਚਲੋ ਵੀ ਚੱਲੀਏ ਇੰਨੀ ਸੋਹਣੀ ਧਰਤੀ ਐ ਛੋਟੇ ਦੇ ਸਿਰ ਵਰਗੀ ਧਰਤੀ ਐ ਇੰਨੀ ਮਿਹਨਤੀ ਕੌਮ ਐ ਮਿੱਟੀ ਚ ਸੋਨਾ ਉਗਾਉਣ ਵਾਲੀ ਮਿਹਨਤ ਕਰ ਲੈਨੇ ਆ ਗੁਰੂਆਂ ਦਾ ਅਸ਼ੀਰਵਾਦ ਐ ਹਰ ਪਿੰਡ ਦੇ ਵਿੱਚ ਕਿਸੇ ਸ਼ਹੀਦ ਦਾ ਬੁੱਤ ਲੱਗਿਆ ਐ ਹਰ ਲੱਗਪਗ ਦੂਜੇ ਤੀਜੇ ਪਿੰਡ ਚ ਕੋਈ ਗੁਰੂ ਚਰਨ ਛੋਪਾ ਪ੍ਰਾਪਤ ਪਿੰਡ ਐ ਬਾਣੀ ਸਰਬੱਤ ਦਾ ਭਲੇ ਦੀ ਰਹਿਰਾਸ ਵੇਲੇ ਤੇ ਅੰਮ੍ਰਿਤ ਵੇਲੇ ਗੂੰਜਦੀ ਐ ਠੀਕ ਹੈ ਨਾ ਗੀਤਾ ਦਾ ਪਾਠ ਹੁੰਦਾ ਸਵੇਰੇ ਮਲੇਰ ਕੋਟਲੇ ਵਾਲੇ ਪਾਸੇ ਕੁਰਾਨ ਸ਼ਰੀਫ ਦਾ ਪਾਠ ਹੁੰਦਾ ਹੈ ਭਨਵਾਜਾਂ ਪੜੀਆਂ ਜਾਂਦੀਆਂ ਇੰਨੀ ਅਸ਼ੀਰਵਾਦ ਪ੍ਰਾਪਤ ਧਰਤੀ ਦੁਨੀਆ ਤੇ ਨਹੀਂ ਹੈਗੀ ਕਿਤੇ ਫੇਰ ਵੀ ਛੱਡ ਛੱਡ ਕੇ ਭੱਜੀ ਜਾਂਦੇ ਆ ਸਿਸਟਮ ਕਰਕੇ ਉਹ ਉਹੀ ਪੁਲਿਸ ਵਾਲੇ ਨੇ ਉਹੀ ਡਿਪਟੀ ਕਮਿਸ਼ਨਰ ਨੇ ਉਹੀ ਖੰਭੇ ਨੇ ਉਹੀ ਜੈਂਪਰ ਨੇ ਉਹੀ ਫਿਓਜ ਨੇ ਉਹੀ ਤਾਰਾਂ ਨੇ ਹੁਣ ਕਿਵੇਂ ਬਿਜਲੀ ਆਉਣ ਲੱਗ ਗਈ ਹੁਣ ਕਿਵੇਂ ਕੰਮ ਹੋਣ ਲੱਗ ਗਏ ਨੀਅਤ ਸਾਫ਼ ਚਾਹੀਦੀ ਹੈ ਬਸ ਜੇ ਨੀਤ ਖਰਾਬ ਹੈ ਤਾਂ ਸਾਰਾ ਕੁਝ ਹੀ ਖਰਾਬ ਹੈ ਜੇ ਨੀਅਤ ਸਾਫ਼ ਹੈ ਤਾਂ ਸਭ ਕੁਝ ਸਾਫ਼ ਹੈ ਆਪਣੇ ਸਿਆਣੇ ਕਹਿੰਦੇ ਹਨ ਨਾ ਨੀਤਾਂ ਨੂੰ ਮਰਾਦਾ ਸੱਚੀਆਂ ਨੀਤਾਂ ਨੂੰ ਮਰਾਦਾ ਨੇ ਬਸ ਭਾਈਚਾਰੇ ਚ ਰਹਿਨੇ ਆ ਇੱਕ ਦੂਜੇ ਦੇ ਨਾਲ ਮਿਲ ਕੇ ਰਹਿਨੇ ਆ ਸਾਰਿਆਂ ਦੇ ਧਰਮ ਇਕੱਠੇ ਉਹਨਾਂ ਦੇ ਉਤਸਵ ਉਹਨਾਂ ਦੀਆਂ ਰਾਮ ਨੌਮੀਆਂ ਸਾਡੀਆਂ ਸੰਗਰਾਮਾਂ ਸਾਡੀਆਂ ਈਦਾਂ ਸਾਡੀਆਂ ਜਿਹੜੀਆਂ ਹਨੂਮਾਨ ਜਨਮਤੀਆਂ ਸਾਡੀਆਂ ਦੀਵਾਲੀਆਂ ਸਾਡੀਆਂ ਲੋੜੀਆਂ ਸਾਰੇ ਸਾਂਝੀਆਂ ਨੇ ਸਾਡੀਆਂ ਸੋ ਅਸੀਂ ਇੱਥੇ ਨਫਰ ਦਾ ਬੀਜ ਵੀ ਜੰਡੰਦੇ ਸੋ ਇਸ ਕਰਕੇ ਮੈਂ ਡੜਬੇ ਵਾਲਿਆਂ ਨੂੰ ਕਿਉਂਕਿ ਮੇਰਾ ਆਪਣਾ ਹਲਕਾ ਹੈ ਸਤੌਜ ਪਿੰਡ ਮੇਰਾ ਡੜਬੇ ਚ ਪੈਂਦਾ ਸਤੌਜ ਵਾਲੇ ਵੀ ਆਏ ਹੋਏ ਨੇ ਮੈਨ ਲਗਾ ਬੈਠੇ ਅਗਰਬਖਸ਼ ਹੋਰੀ ਆ ਵਾ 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 ਜੱਜ ਜਸ ਵੀਰ ਹੋਰੀ ਕਰਬਖਸ਼ ਹੋਰੀ ਸੋ ਸਾਡਾ ਪਿੰਡ ਆਖਰੀ ਪਿੰਡ ਹੈ ਡੜਬੇ ਹਲਕੇ ਦਾ ਤੇ ਤੋ ਐਮੈਲਸ ਆਪ ਨੂੰ ਮੰਤਰੀ ਬਣਾਉਣ ਦਾ ਸਾਡਾ ਵੀ ਹਿੱਸਾ ਜੀ ਸੋ ਪਿੰਡਾਂ ਦੇ ਵਿੱਚ ਸੜਕਾਂ ਪਿੰਡਾਂ ਵਾਲੀਆਂ ਸੜਕਾਂ ਹੁਣ ਪ੍ਰੈਫਰ ਕਰ ਰਹੇ ਆ ਮੰਗਾ ਲਿਆ ਸਾਰੀਆਂ ਲਿਸਟਾਂ ਸ਼ਾਨਦਾਰ ਸੜਕਾਂ ਬਣਾਵਾਂਗੇ ਫਿਰ ਲਾਇਬ੍ਰੇਰੀਆਂ ਸਕੂਲ ਸੋਲਰ ਲਾਈਟਾਂ ਜੋ ਪਿੰਡ ਨੂੰ ਪ੍ਰੈਫਰਲੀ ਚਾਹੀਦਾ ਕਿ ਪਿੰਡਾਂ ਚ ਟੋਬਿਆਂ ਦਾ ਬਹੁਤ ਬੁਰਾ ਹਾਲ ਹੈ ਉਹ ਠੀਕ ਕਰਾਂਗੇ ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ ਮੈਂ ਉਹੀ ਕਹਿੰਦਾ ਨੀਂਦ ਦੀ ਕਮੀ ਹੁੰਦੀ ਹੈ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ ਸੋ ਇਸ ਕਰਕੇ ਤੁਹਾਡੇ ਕੋਲੇ ਅੱਜ ਮੈਂ ਸਪੈਸ਼ਲੀ ਆਇਆ ਕਿ ਨੀ ਸ਼ਾਨਦਾਰ ਬਿਲਡਿੰਗ ਲੋਕ ਦੇਖਣ ਆਇਆ ਕਰਨਗੇ ਇਹਨੂੰ ਹੋਰ ਮੈਨੂੰ ਪਤਾ ਅੱਜ ਆਜ ਵਾਲਾ ਪ੍ਰੋਗਰਾਮ ਇਹਨਾਂ ਨੇ ਚਲਾ ਦੇਣਾ ਹੈ ਟੀਵੀ ਤੇ ਤੇ ਹੁਣ ਆਈ ਲੋ ਫੋਨ ਮੈਨੂੰ ਵੀ ਸਾਡੇ ਵੀ ਬਣਾਓ ਜੀ ਇਹੇ ਜੀ ਕੋਈ ਨਾਲੇ ਕਹਿਣਗੇ ਕੋਈ ਕਹਿਣਗੇ ਉਧਰ ਆਓ ਜੀ ਅੰਮ੍ਰਿਤਸਰ ਵਾਲੇ ਪਾਸੇ ਕੋਈ ਕਹਿਣਗੇ ਤਰਨ ਤਰਨ ਵਾਲੇ ਪਾਸੇ ਸਾਡੇ ਬਣਾਓ ਜੀ ਕਿਉਂਕਿ ਲੋਕ ਇੰਨਾਂ ਗੱਲਾਂ ਤੋਂ ਬਹੁਤ ਦੁਖੀ ਕੱਸੀਆਂ ਹੋ ਗਿਆ ਹੁਣ ਸਾਡਾ ਸ਼ੁਰੂ ਸੋ ਇਸ ਕਰਕੇ ਇਸੇ ਤਰੀਕੇ ਅਸੀਂ ਪਾਣੀਆਂ ਦਾ ਕਰ ਰਹੇ ਹਾਂ ਕੱਸੀਆਂ ਪੁਰਾਣੀਆਂ ਰਜਬਾ ਹੈ ਸੂਏ ਜਿਹੜੇ ਲੱਭ ਹੀ ਨਹੀਂ ਰਹੇ ਸੀ ਕਾਗਜ਼ਾਂ 'ਚ ਹੈਗੇ ਸੀ ਉਹ ਲੱਭ ਰਹੇ ਆ ਲੱਭ ਵੀ ਗਏ ਜਿੱਥੇ ਨਹੀਂ ਪਾਈਪਾਂ ਪਾ ਰਹਿਆਂ ਥੱਲੇ ਧਰਤੀ ਦੇ ਪਾਣੀ ਪਹੁੰਚ ਰਿਹਾ ਮੋਗੇ ਬਣਾ ਰਹਿਆਂ ਨਹਿਰਾਂ 'ਚ ਤੁਸੀਂ ਹੈਰਾਨ ਹੋ ਜਾਓਗੇ 16 ਮਾਰਚ 2022 ਨੂੰ ਸੌ ਚੁੱਕੀ ਸੀ ਖੜਕੜਕਲਾਂ ਤੁਹਾਡੇ ਚੋਂ ਵੀ ਬਹੁਤ ਸਾਰੇ ਗਏ ਹੋਣਗੇ ਉੱਥੇ ਅੱਜ ਪੌਣੇ 3 ਸਾਲ ਦੇ ਨੇੜੇ ਤੜੇ ਹੋ ਗਏ ਜਦੋਂ 16 ਮਾਰਚ ਨੂੰ ਸੌ ਚੁੱਕੀ ਸੀ 21% ਪਾਣੀ ਵਰਤ ਰਿਆ ਸੀ ਪੰਜਾਬ ਆਪਦੀਆਂ ਨਹਿਰਾਂ ਦਾ 21% ਤੇ ਅੱਜ ਕੜ-ਕੜ ਕੇ ਅਸੀਂ ਰਜਵਾਹੇ ਮੋਗੇ ਬਣਾ ਬਣਾ ਕੇ ਪਾ ਪਾ ਕੇ ਪਾਈਪਾਂ ਅੱਜ ਅਸੀਂ 84% ਤੇ ਪਹੁੰਚ ਗਏ ਚਾਰ ਗੁਣਾ ਵਧ ਗਿਆ ਚਾਰ ਗੁਣਾ ਤੁਸੀਂ ਆਪ ਤੁਹਾਡੀਆਂ ਵੀਡੀਓ ਮੈਂ ਦੇਖਦਾ ਹੁੰਨਾ 35 ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖਿਆ ਜੀ 40 ਸਾਲ ਬਾਅਦ ਪਾਣੀ ਦੇਖਿਆ ਜੀ ਉਹਦੇ ਨਾਲ ਕੀ ਹੋਊਗਾ ਨਹਿਰਾਂ ਦਾ ਪਾਣੀ ਸਾਡਾ ਹੈ ਅਸੀਂ ਕਿਹੜਾ ਕਿਦੋਂ ਕੋਈ ਤੇ ਤੇ ਕੋਈ ਰੋਕ ਰਹੇ ਹਾਂ ਕਿਸੇ ਦਾ ਪਾਣੀ ਸਾਡਾ ਪਾਣੀ ਹੈ ਨਹਿਰਾਂ ਦਾ ਪਾਣੀ ਆਊਗਾ ਉਹਦੇ ਨਾਲ ਥੱਲੋਂ ਪਾਣੀ ਜਿਹੜਾ ਉਹ ਘੱਟ ਕੱਢਿਆ ਜਾਊਗਾ ਟਿਊਬਲ ਜਦੋਂ ਨਹੀਂ ਚਲਾਵਾਂਗੇ ਕੱਸੀ ਦਾ ਪਾਣੀ ਆ ਗਿਆ ਤੇ ਬਿਜਲੀ ਦਾ ਵੀ ਖਰਚਾ ਬਚੂਗਾ ਤੇ ਨਹਿਰ ਦਾ ਪਾਣੀ ਮਿਨਰਲ ਹੁੰਦਾ ਉਹ ਚ ਤੱਤ ਨੇ ਉਪਜਾਊ ਸ਼ਕਤੀ ਵਧੂਗੀ ਔਰ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਦੱਸ ਦਿੰਨੇ ਆ ਬਈ ਤਾਂ ਮੈਂ ਥੋੜਾ ਜਿਹਾ ਚਾਹੁੰਦਾ ਸੀ ਇਹ ਵੀ ਥੋੜਾ ਜਿਹਾ ਲੇਟ ਦੱਸਿਏ ਕਿਉਂਕਿ ਮੈਂ ਕਿਤੇ ਫੇਰ ਨਾ ਦੁਬਾਰੇ ਪਏ ਨਿਕਲوں ਤੁਸੀਂ ਉਸ ਕੰਮ ਨੂੰ ਵੀ ਆਪਣੇ ਪੰਜਾਬ ਦੇ ਵਿੱਚ ਇਹ ਇੰਡੀਆ ਦਾ ਜਿਹੜਾ ਭਾਰਤ ਸਰਕਾਰ ਦਾ ਆਧਾਰ ਹੈ ਪਾਣੀ ਦਾ ਉਹਦੀ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ 'ਚ ਪਾਣੀ ਜਿਹੜਾ ਹੈ ਲਗਭਗ ਅੱਧੇ ਮੀਟਰ ਤੋਂ ਉੱਪਰ ਮਤਲਬ ਉੱਚਾ ਹੋ ਗਿਆ ਉੱਪਰ ਆ ਗਿਆ ਮਤਲਬ ਪਾਣੀ ਬਹੁਤ ਥੱਲੇ ਚਲੇ ਗਿਆ ਸੀ ਨਾ ਮੈਂ ਤਾਂ ਨਹੀਂ ਦੱਸਦਾ ਸੀ ਕਿਤੇ ਫੇਰ ਨਾ ਗੱਡ ਲਉ ਪਾਈਪਾਂ ਵੀ ਆ ਗਿਆ ਆ ਗਿਆ ਉੱਤੇ ਆ ਗਿਆ ਚਲੋ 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 ਪਰ ਅਸੀਂ ਤੁਹਾਨੂੰ ਪਾਣੀ ਦੇਵਾਂਗੇ ਪਰ ਆਪਾਂ ਬਚਾਉਣਾ ਬਹੁਤ ਜ਼ਰੂਰੀ ਆ ਭੁੱਖ ਵਾਸਤੇ ਬਹੁਤ ਮੀਟਿੰਗਾਂ ਕਰਦੇ ਆ ਬੜੇ ਬੜੇ ਐਕਸਪਰਟਾਂ ਨੂੰ ਬੁਲਾਉਂਦੇ ਆ ਕੱਲ ਵੀ ਵਰਲਡ ਬੈਂਕ ਵਾਲਿਆਂ ਨਾਲ ਮੀਟਿੰਗ ਸੀ ਮੰਤਰੀ ਸਾਹਿਬ ਉੱਥੇ ਸੀ ਨਾਲ ਮੇਰੇ ਤੇ ਵੀ ਕਿਵੇਂ ਅਸੀਂ ਪਾਣੀ ਆਪਣਾ ਪੰਜਾਬ ਦਾ ਜਿਹੜਾ ਬਚਾਉਣਾ ਤੇ ਕਿਵੇਂ ਅਸੀਂ ਧਰਤੀ ਬਚਾਉਣੀ ਹੈ ਕ੍ਰੌਪ ਡਾਈਵਰਸੀਫਿਕੇਸ਼ਨ ਕਹਿੰਦੇ ਆ ਅੰਗਰੇਜ਼ੀ 'ਚ ਇਹਨੂੰ ਕਿ ਫਸਲ ਬਦਲ ਲਓ ਮੈਂ ਕਹਾਂ ਜੀ ਫਸਲ ਐ ਨਹੀਂ ਬਦਲੀ ਜਾਣੀ ਮੂੰ ਚਾਹੇ ਸਾਡੇ ਕੋਲੇ ਬਾਜਰਾ ਬਿਜਵਾ ਲਓ ਸਾਥੋਂ ਮੱਕੀ ਬਿਜਵਾ ਲਓ ਸਰੋਂ ਬਿਜਵਾ ਲਓ ਦਾਲਾਂ ਬਿਜਵਾ ਲਓ ਸਬਜ਼ੀਆਂ ਬਿਜਵਾ ਲਓ ਜੋ ਮਰਜੀ ਬਿਜਵਾ ਲਓ ਧਰਤੀ ਸਾਡੀ ਬਹੁਤ ਜਰਖੇਜ਼ ਐ ਉਪਜਾਊ ਐ ਪਰ ਮੈਂ ਕਿਉਂਕਿ ਪਿੰਡਾਂ ਚ ਰਿਹਾ ਮੈਨੂੰ ਪਤਾ ਵੀ ਜੇ ਮੇਰੇ ਕੋਲੇ 10 ਕਿੱਲੇ ਨੇ ਮੈਂ 10 ਕਿੱਲਿਆਂ ਚ ਜੀਰੀ ਲਾਉਣਾ ਤੇ ਤੁਸੀਂ ਚਾਹੁੰਦੇ ਹੋ ਕਿ ਮੈਂ 5 ਕਿੱਲਿਆਂ ਚ ਜੀਰੀ ਲਾਵਾਂ 5 ਕਿੱਲਿਆਂ ਚ ਮੈਂ ਮੱਕੀ ਬੀਜ ਲਾਂ ਬਾਜਰਾ ਬੀਜ ਲਾਂ ਸਰੋਂ ਬੀਜ ਲਾਂ ਬੀਜ ਲੂੰਗਾ ਮੈਂ ਠੀਕ ਹੈ ਭਰਾ ਜਿੰਨਾ ਮੈਨੂੰ 5 ਕਿੱਲੇ ਜੀਰੀ ਚੋਂ ਫਾਇਦਾ ਹੋਊਗਾ ਮੁਨਾਫਾ ਹੋਊਗਾ ਉਹ ਦੇਸੀ ਤਰੀਕੇ ਨਾਲ ਸਮਝਾਉਣਾ ਮੈਂ ਤੁਹਾਨੂੰ ਉਨੇ ਹੀ ਮੈਨੂੰ 5 ਕਿੱਲੇ ਮੇਰੇ ਮੱਕੀ ਵਾਲੇ ਜਾਂ ਬਾਜਰੇ ਚੋਂ ਫਾਇਦਾ ਹੋਣਾ ਚਾਹੀਦਾ ਹੈ ਚਾਹੇ ਸਰਕਾਰ ਦੇਵੇ ਚਾਹੇ ਸੈਂਟਰ ਸਰਕਾਰ ਦੇਵੇ ਤਾਂ ਮੈਂ ਫਿਰ ਅਗਲੀ ਵਾਰ 5 ਤੋਂ ਮੈਂ 6 ਵੀ ਵੇਚ ਸਕਦਾ ਬਾਜਰਾ ਵੀ ਇੱਧਰ ਮਿਹਨਤ ਵੀ ਘਟਿਆ ਸੁਪਰੀ ਵੀ ਘਟਿਆ ਨਹੀਂ ਤਾਂ ਫਿਰ ਮੈਂ 10 ਦੇ 10 ਫੇਰ ਦੁਬਾਰੇ ਜੀਰੀ ਦਿਲਾਉਂਗਾ ਆਪ ਹਰਕ ਕੱਢਣਾ ਪਊਗਾ ਸੋ ਇਹੀ ਕਿਸਾਨਾਂ ਦੀ ਵੀ ਇਹੀ ਮੰਗ ਆ ਮੀਐਸਪੀ ਸਾਨੂੰ ਦੇ ਦਿਓ ਅਸੀਂ ਤਾਂ ਜੋ ਮਰਜੀ ਬਿਜਵਾ ਲਓ ਸਾਨੂੰ ਓਨੇ ਕੋਨੇ ਕੇ ਦੇ ਦਿਓ ਅਸੀਂ ਤਾਂ ਆਪ ਖੜਾ ਛੜਾਉਣਾ ਚਾਹੁੰਦੇ ਆ ਜੀ ਝੋਨੇ ਤੋਂ 180 ਲੱਖ ਮੀਟਰ ਕਟਨ ਝੋਨਾ ਦਿੱਤਾ ਹੈ ਵੇਸ਼ ਨੂੰ ਤੇ 180 ਲੱਖ ਮੀਟਰ ਕਟਨ ਉਹ ਤਾਂ ਬੜੇ ਪ੍ਰਾਊਡ ਨਾ ਕਹਿੰਦੇ ਨੇ ਉੱਤਾਂ ਬੜੇ ਮਾਣ ਨਾਲ ਕਹਿੰਦੇ ਨੇ ਪੰਜਾਬ ਸਾਡੀ ਫੂਡ ਬਾਲ ਹੈ 180 ਲੱਖ ਮੀਟਰਿਕ ਟਨ ਝੋਨਾ ਦੇ ਰਿਹਾ ਹੈ ਅੰਨ ਦਾਤਾ 15 ਦਿਨਾਂ ਬਾਅਦ ਕਹਿੰਦੇ ਨੇ ਪਰਚੇ ਕਰੋ ਇਹਨਾਂ ਤੇ ਪ੍ਰਾਲੀ ਖੂਗਦੇ ਨੇ ਮੈਂ ਕਿਹਾ ਜੇ 180 ਲੱਖ ਮੀਟਰਿਕ ਟਨ ਝੋਲ ਪੈਦਾ ਕੀਤੇ ਨਾਲ ਪ੍ਰਾਲੀ ਨਹੀਂ ਪੈਦਾ ਹੋਊਗੀ ਫਿਰ ਹੁਣ ਇਹ ਤਾਰਾਂ ਤੇ ਲੱਗਦੀ ਹੈ ਜਿਹੜੇ ਜੀਰੀ ਦੀਆਂ ਬੱਲੀਆਂ ਤਾਰਾਂ ਤੇ ਲੱਗਦੀਆਂ ਨੇ ਉਹ ਤਾਂ ਪ੍ਰਾਲੀ ਨਾਲ ਆਊਗੀ ਉਹ ਬੈਠੇ ਨੇ ਬਾਬੂ ਦਫ਼ਤਰਾਂ ਚ ਉਹਨੂੰ ਪਤਾ ਕੱਖ ਨਹੀਂ ਜੀ ਮੈਂ ਕਿਹਾ ਵੀ ਅੱਗ ਅਸੀਂ ਵੀ ਨਹੀਂ ਲਾਉਣਾ ਚਾਹੁੰਦੇ ਸਭ ਤੋਂ ਪਹਿਲਾਂ ਤਾਂ ਧੂਆਂ ਸਾਡੇ ਫੇਫੜਿਆਂ ਵਿੱਚ ਦੀ ਸਾਡੇ ਪਿੰਡ ਉੱਤੋਂ ਦੀ ਲੰਗਦਾ ਨਾ ਚਲ ਪਹਿਲਾਂ ਤਾਂ ਦਿੱਲੀ ਵਾਲੇ ਕਹਿੰਦੇ ਲਾਹੌਰ ਵਾਲੇ ਵੀ ਕਹਿਣ ਲੱਗੇ ਲੈ ਉਹ ਲਾਹੌਰ ਦੀ ਮੁੱਖ ਮੰਤਰੀ ਹੈ ਮਰੀਮ ਸ਼ਰੀਫ ਨਵਾਜ਼ ਸ਼ਰੀਫ ਦੀ ਬੇਟੀ ਉਹ ਕਹਿੰਦੀ ਮੈਂ ਚਿੱਠੀ ਲਿਖੂੰ ਭਗਵਾਨ ਜੀ ਤੁਹਾਨੂੰ ਤੁਹਾਡਾ ਧੂਆਂ ਲਾਹੌਰ ਆਉਂਦਾ ਮੈਂ ਕਿਹਾ ਦਿੱਲੀ ਵਾਲੇ ਕਹਿੰਦੇ ਦਿੱਲੀ ਆਉਂਦਾ ਸਾਡੇ ਵਾਲੇ ਤਾਂ ਗੇੜੀ ਗੱਡੀ ਜਾਂਦੇ ਫਿਰ ਇਹ ਖੜਦੇ ਹੀ ਨਹੀਂ ਕਿਤੇ ਹੈ ਜਿਹੜਾ ਹੁੰਦਾ ਸਾਨੂੰ ਪੈ ਨਿਕਲਦਾ ਯਾਰ ਹੱਦ ਆ ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ ਅਸੀਂ ਤਾਂ ਜਾਨਵਰਾਂ ਵਾਸਤੇ ਵੀ ਇਸ ਤਾਂ ਦਾਣੇ ਛੱਡ ਦਿੰਨੇ ਆ ਖੇਤਾਂ 'ਚ ਪਈਏ ਜਨੌਰਾਂ ਦੇ ਹਿੱਸੇ ਦੀ ਆ ਜਵਾਕਾਂ ਨੂੰ ਰੀੜੀ ਦੇਣ ਵਾਲੇ ਆ ਅਸੀਂ ਵੀ ਆ ਜਵਾਕ ਚਲੋ ਖਾ ਲਓ ਮਿੱਠੀਆਂ ਗੋਲੀਆਂ ਲਿਆ ਕੇ ਖਾ ਲਓ ਇੰਨੀ ਕੁ ਛੱਡ ਦਿੰਨੇ ਆ ਮੰਜੇ ਵਿੱਚ ਇੰਨੀ ਛੱਡ ਦਿੰਦੇ ਸੀ ਸੋ ਇਸ ਕਰਕੇ ਇਹ ਤਾਂ ਠੀਕ ਹੋਊਗਾ ਜੇ ਤੁਸੀਂ ਸਾਥ ਦਿਓਗੇ ਤੁਹਾਡਾ ਸਾਥ ਇੰਨਾ ਮਿਲ ਰਿਹਾ ਹੈ ਜਿਹਦਾ ਕਿਸੇ ਸ਼ਬਦਾਂ ਵਿੱਚ ਮੈਂ ਬਿਆਨ ਨਹੀਂ ਕਰ ਸਕਦਾ ਤੇ ਕੰਮ ਵੀ ਤਾਈਆਂ ਹੋ ਰਹੇ ਨੇ ਬਿਜਲੀ ਆਉਂਦੀ ਹੈ ਨਾ ਦਿਨੇ ਹੁਣ ਖੇਤਾਂ ਵਾਲੀ ਦਿਨੇ ਆਉਂਦੀ ਹੈ ਨਾ ਮੈਂ ਕਿਹਾ ਯਾਰ ਦਫ਼ਤਰ ਦੁਨੀਆ ਦੇ ਦਫ਼ਤਰ 9 ਤੋਂ 5 ਲੱਗਦੇ ਆ ਸਵੇਰੇ 9 ਤੋਂ 5 ਇਹ ਕਿਸਾਨ ਦਾ ਦਫ਼ਤਰ ਹੈ ਰਾਤ ਦੇ 1:30 ਵਜੇ ਲੈ ਨਾ ਪਹਿਲਾਂ ਸੌ ਸਕਦਾ ਇਹਨਾਂ ਬਾਅਦ ਸੱਪਾਂ ਨੇ ਸਿਰਿਆਂ ਮਿੱਤੀ ਜਾਂਦੇ ਉੱਤੇ ਮੈਂ ਕਿਹਾ ਦਿਨੇ ਦੇ ਉਹ ਬਿਜਲੀ ਯਾਰ ਘਰਾਂ ਵਾਲੀ ਬਿਜਲੀ 90% ਘਰਾਂ ਨੂੰ ਬਿਜਲੀ ਦਾ ਬਿੱਲ ਫਰੀ ਨੌਕਰੀਆਂ ਮਿਲ ਗਈਆਂ ਦਵਾਈਆਂ ਫਰੀ ਮੱਲਾ ਕਲੀਨਿਕਾਂ 'ਚ ਟੈਸਟ ਫਰੀ ਸਰਕਾਰ ਦਾ ਪੈਸਾ ਤੁਸੀਂ ਸਰਕਾਰ ਨੂੰ ਪੈਸੇ ਦਿਨੇ ਹੋ ਪਹਿਲਾਂ ਫਰੀ ਨਾ ਕਹੋ ਇਹਨੂੰ ਹਰ ਗੱਲ ਤੇ ਤੁਸੀਂ ਟੈਕਸ ਦਿਨੇ ਹੋ ਤੜਕੇ ਉੱਠ ਤੜਕੇ ਉੱਠਦੇ ਹੋ ਜਦੋਂ ਗੁਰਦੁਆਰਾ ਸਾਹਿਬ ਚੋਂ ਜਾਂ ਮੰਦਰ ਚੋਂ ਆਰਤੀ ਹੁੰਦੀ ਹੈ ਜਾਂ ਅੰਮ੍ਰਿਤ ਵੇਲੇ ਦੀਆਂ ਸ਼ੁਰੂਆਤਾਂ ਹੁੰਦੀਆਂ ਨੇ ਆਪਾਂ ਉੱਠਦੇ ਹਾਂ ਚਾਹ ਤਰ ਲੈਨੇ ਆ ਪੱਤੀ ਪਾਈ ਟੈਕਸ ਹੈ ਚਾਹ ਪੱਤੀ ਤੇ ਟੈਕਸ ਹੈ ਖੰਡ ਪਾਈ ਟੈਕਸ ਹੈ ਖੰਡ ਤੇ ਟੈਕਸ ਹੈ ਦੁੱਧ ਪਾਇਆ ਟੈਕਸ ਹੈ ਦੁੱਧ ਤੇ ਟੈਕਸ ਲੱਗਦਾ ਆਟਾ ਗੁੰਨ ਲਿਆ ਟੈਕਸ ਹੈ ਸਬਜ਼ੀ ਬਣਾ ਲਈ ਦਾਲ ਸਭ ਟੈਕਸ ਹੈ ਉਦੋਂ ਬਾਅਦ ਕੈਪੂਆ ਕੋਲੇ ਜਾਇਆ ਪੂਆ ਨੂੰ ਫੋਨ ਕਰ ਲਿਆ ਟੈਕਸ ਹੈ ਮੋਬਾਈਲ ਫੋਨ ਤੇ ਟੈਕਸ ਲੱਗਦਾ ਮੋਟਰਸਾਈਕਲ ਸਟਾਰਟ ਕਰ ਲਿਆ ਟੈਕਸ ਹੈ ਪੈਟਰੋਲ ਤੇ ਡੀਜ਼ਲ ਤੇ ਟੈਕਸ ਹੈ ਘਰੋਂ ਉੱਥੋਂ ਆਉਂਦੇ ਹੋਏ ਫਲ ਫਰੂਟ ਖਾੜ ਲਿਆ ਕਰਨ ਨੂੰ ਟੈਕਸ ਹੈ ਆ ਕੇ ਰੋਟੀ ਖਾਧੀ ਫੇਰ ਟੈਕਸ ਹੈ ਆਥਨੇ ਜੇ ਟੈਕਸ ਹੈ ਮੈਂ ਇਹਦਾ ਕੁਝ ਕਹਿ ਨਹੀਂ ਆ ਇਹ ਟੈਕਸ ਦਾ ਬੜਾ ਮਤਾ ਤੁਹਾਨੂੰ ਨਾ ਤੇ ਫਿਰ ਜਦੋਂ ਮੰਜੇ ਤੇ ਸੌਣ ਲੱਗਦੇ ਹੋ ਉਦੋਂ ਕਹਿੰਦੇ ਆਹਾ ਲੈ ਵੀ ਹੁਣ ਨਹੀਂ ਟੈਕਸ ਕਿਉਂ ਵੀ ਪੱਕਾ ਚਲੀ ਜਾਂਦਾ ਉੱਤੇ ਟੈਕਸ ਹੈ ਤਾਂ ਸੁੱਤੇ ਪੈ ਵੀ ਟੈਕਸ ਦੇ ਹੀ ਜਾਂਦੇ ਆ ਸਭ ਜੇ ਇੰਨਾ ਟੈਕਸ ਦਿੰਨੇ ਆ ਤਾਂ ਤੁਹਾਡੇ ਤੇ ਲੱਗਣਾ ਵੀ ਚਾਹੀਦਾ ਵਾਪਸ ਹੋ ਤੁਹਾਡੇ ਤੇ ਵਾਪਸ ਟੈਕਸ ਲੱਗਣਾ ਚਾਹੀਦਾ ਤੇਸੀਂ ਇਹੀ ਕਰ ਰਹੇ ਆਂ ਸੜਕਾਂ ਦੇ ਰੂਪ ਚ ਲਾਇਬ੍ਰੇਰੀਆਂ ਦੇ ਰੂਪ ਚ ਕਾਲਜਾਂ ਜੁਨੀਵਰਸਟੀਆਂ ਦੇ ਰੂਪ ਚ ਆਹ ਹੈ ਜੇ ਤਹਿਸੀਲ ਕੰਪਲੈਕਸਾਂ ਦੇ ਰੂਪ ਚ ਮਹੱਲਾ ਕਲੀਨਰ ਦੇ ਰੂਪ ਚ ਤੁਹਾਡਾ ਪੈਸਾ ਤੁਹਾਡੇ ਕੋਲ ਵਾਪਸ ਹੋਣਾ ਚਾਹੀਦਾ ਜੇ ਤੁਹਾਨੂੰ ਲੱਗਦਾ ਹਾਂ ਆ ਰਿਹਾ ਹੈ ਤਾਂ ਇੱਕ ਵਾਰੀ ਤਾੜੀ ਮਾਰ ਕੇ ਸਹ ਹੌਸਲਾ ਬਦਾ ਦਿਓ ਇਹਦੋਂ ਪਹਿਲਾਂ ਨਹੀਂ ਆ ਰਿਹਾ ਸੀਗਾ ਇਹਨਾਂ ਦੇ ਘਰਾਂ ਚ ਜਾਂਦਾ ਸੀਗਾ ਜੇ ਖਾਲ ਤੇ ਢੇੜਾ ਨਾ ਮਾਰੀਏ ਨਾ ਨੱਕੇ ਤੱਕ ਪਾਣੀ ਪੂਰਾ ਨਹੀਂ ਪਹੁੰਚਦਾ ਫਿਰ ਖਾਲ ਤੇ ਢੇੜਾ ਰੱਖਣਾ ਪਊ ਆਪਾਂ ਨੂੰ ਵੀ ਖੱਡਣਾ ਪੈ ਜੇ ਕੋਈ ਪਹਿਲਾਂ ਹੈ ਹੀ ਖੱਡਾਂ ਸੀ ਨੱਕਾ ਤਾਂ ਉਹੀ ਫੁੱਕ ਰਿਹਾ ਰਹਿਣਾ ਸੀ ਰਾਹ ਚ ਹੀ ਸਾਰਾ ਕੁਝ ਰਾਹ ਚ ਰਹਿ ਜਾਂਦਾ ਸੀ ਨਾ ਵਪਾਰੀ ਦਾ ਪੈਸਾ ਨਾ ਮਜ਼ਦੂਰ ਦਾ ਨਾ ਨਰੇਗਾ ਵਾਲਿਆਂ ਦਾ ਨਾ ਮੁਲਾਜ਼ਮਾਂ ਦਾ ਉਹ ਉਹ ਟੈਂਕੀਆਂ ਤੇ ਚੜੇ ਫਿਰਦੇ ਸੀ ਉਹਨਾਂ ਰੋਜ਼ ਪੱਕੇ ਵੀ ਕਰ ਰਹੇ ਆਂ ਕਈ ਵਾਰੀ ਕੋਰਟਾਂ ਵਿੱਚ ਆ ਜਾਂਦੀਆਂ ਨੇ ਹਾਈ ਕੋਰਟਾਂ ਦੇ ਆਰਡਰ ਨੇ ਕਈ ਥੋੜੇ ਜਿਹਾ ਕਾਲੇ ਪਏ ਹੋਏ ਨੇ ਮੈਂ ਉਹਨਾਂ ਨੂੰ ਵੀ ਕਹਿਣਾ ਥੋੜੇ ਜਿਹਾ ਸਬਰ ਰੱਖ ਲਓ ਕੋਰਟਾਂ ਵਾਲਾ ਮੈਂ ਮੈਂ ਤਾਂ ਨਿਯੁਕਤੀ ਪੱਤਰ ਦੇ ਦੂੰਗਾ ਅਗਲੇ ਦਿਨ ਨੂੰ ਵਕੀਲ ਕਰਦੇ ਫਿਰਦੇ ਹੋ ਕੀ ਫਾਇਦਾ ਹੋਇਆ ਉਹਦਾ ਅਸੀਂ ਸਰਕਾਰ ਵੱਲੋਂ ਵਕੀਲ ਭੇਜ ਕੇ ਤਲੀਰ ਕਰਾਉਣੀ ਆ ਪਹਿਲਾਂ ਕਿ ਭਈ ਇਹ ਨੌਕਰੀ ਤੇ ਕੁਝ ਕੋਈ ਕਿਸੇ ਨੂੰ ਤਾਂ ਨਹੀਂ ਹੈਗਾ ਨਾ ਕੋਈ ਕੋਰਟ ਕੋਰਟ ਤਾਂ ਨਹੀਂ ਜਾਊਗਾ ਨਾ ਫੇਰ ਦਿੰਨੇ ਆ ਨੌਕਰੀ ਕੋਈਸ ਕਰਕੇ ਆਜ ਤੱਕ ਹਰ ਲਾਈ ਆਪਣੇ ਤਾਂ ਪਿੰਡੀ ਆਪਣੇ ਨੇ ਸਾਰੇ ਤੇ ਕਿਸੇ ਕਿਸਮ ਦੀ ਕੋਈ ਦਿੱਕਤ ਕਦੇ ਆਉਣ ਨਹੀਂ ਦਿੱਤੀ ਜਾਊਗੀ ਜਿੰਨਾ ਚਿਰ ਤੁਸੀਂ ਮੇਰੇ ਤੇ ਵਿਸ਼ਵਾਸ ਕਰ ਰਹੇ ਹੋ ਮੈਂ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਣਾ ਕਿਉਂਕਿ ਮੈਂ ਪੈਸੇ ਪੂਸੇ ਕਮਾਉਣ ਤਾਂ ਆਇਆ ਨਹੀਂ ਉਹ ਕੰਮ ਤਾਂ ਮੈਂ ਛੱਡੀ ਫਿਰਦਾ ਜੇ ਪੈਸੇ ਕਮਾਉਣ ਦੇ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਮੈਂ ਵੀ ਲਫਟਰ ਚੈਲੰਜ ਚ ਜਾ ਹਿੰਦੀ ਪੰਜਾਬੀ ਫਿਲਮਾਂ ਚ ਮੈਂ ਵੀ ਕਮਾ ਲੈਂਦਾ ਮੈਨੂੰ ਕੀ ਲੋੜ ਸੀ ਨਾ ਨਾ ਪੰਗਾ ਲੈਣ ਦੀ ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਆਕਾਲੀ ਦਲ ਤੇ ਕਾਂਗਰਸ ਵਾਲੇ ਕੱਢੀ ਜਾਨਮ ਕੀ ਕਰੀ ਕੇਜਰੀਵਾਲ ਨੂੰ ਕੀ ਲੋੜ ਸੀ ਪੰਗਾ ਲੈਣ ਦੀ ਆਈਆਰਐਸ ਅਫਸਰ ਸੀ ਬਈ ਖੜਗਪੁਰ ਆਈਆਈਟੀ ਦਾ ਇੰਜੀਨੀਅਰ ਹੈ ਜੀ ਖੜਗਪੁਰ ਐਡਮਿਸ਼ਨ ਲੈਣੀ ਬਹੁਤ ਔਖੀ ਹੈ ਆਈਆਈਟੀ ਚ ਆਈਆਰਐਸ ਅਫਸਰ ਇਨਕਮ ਟੈਕਸ ਦਾ ਅਫ ਕਮਿਸ਼ਨਰ ਘਰ ਵਾਲੀ ਵੀ ਆਈਆਰਐਸ ਚਾਹੁੰਦੇ ਉਹ ਵੀ ਬੋਰੀਆਂ ਭਰ ਕੇ ਕਮਾ ਲੈਂਦੇ ਪਰ ਨੌਕਰੀ ਨੂੰ ਲੱਤ ਮਾਰ ਕੇ ਲੋਕਾਂ ਦੇ ਹੱਕ ਚ ਹੋ ਗਿਆ ਕਹਿੰਦੇ ਨੌਕਰੀ ਆਪ ਕਰ ਲਾਂਗੇ ਲੋਕਾਂ ਦਾ ਕੀ ਬਣੂਗਾ ਹੁਣ ਉਹਨੂੰ ਗਾਲਾਂ ਕੱਢੀ ਜਾਂਦੇ ਆ ਕਦੇ ਜੇਲ੍ਹ ਭੇਜ ਦਿੰਦੇ ਆ ਪਾ ਕੇ ਝੂਠਾ ਪਰਚਾ ਕੋਈ ਫਿਰ ਇਹ ਤਾਂ ਭਾਈ ਗੱਲ ਇਹ ਹੈ ਜੇ ਉਖੜੀ ਚ ਸਿਰ ਦਿੱਤਾ ਤਾਂ ਫਿਰ ਮੋਲਿਆਂ ਦਾ ਕੀ ਡਰ ਜਦੋਂ ਤੁਸੀਂ ਕਿਸੇ ਦੀਆਂ ਕੁਰਸੀਆਂ ਖੋਹੋਗੇ ਜਦੋਂ ਤੁਸੀਂ ਕਿ ਸਿਸਟਮ ਦੇ ਨੂੰ ਬਦਲਣ ਦੀ ਗੱਲ ਕਰੋਗੇ ਤਾਂ ਸਿਸਟਮ ਬਾਉਂਸ ਬੈਕ ਕਰਦਾ ਹੀ ਕਰਦਾ ਹੈ ਮਤਲਬ ਜੇ ਜੇ ਤੇ ਬੱਕਰੀ ਦੇ ਮੂੰਹ ਚੋ ਵੀ ਕੋਈ ਹਰੇ ਬਾਈ ਵਾਲਾ ਕੋਈ ਕੋਈ ਜ ਕਾਕੂ ਕੋ ਖੋਹੋਂਗੇ ਨਾ ਉਹ ਵੀ ਪਾਉਗੀ ਟੱਕਰ ਮਾਰਨੇ ਇੱਕ ਵਾਰੀ ਤਾਂ ਸੋ ਇਹ ਤਾਂ ਹੁਣ ਚੱਲਣਾ ਪਊਗਾ ਚੱਲੀ ਜਾਂਦੇ ਆ ਪਰ ਜਿੰਨਾ ਤੇ ਤੁਸੀਂ ਨਾਲ ਹੋ ਤੁਸੀਂ ਨਾਲ ਹੋ ਮੈਨੂੰ ਕੋਈ ਪਰਵਾਹ ਨਹੀਂ ਕੋਈ ਕਰੀ ਜਾਣ ਜੋ ਮਰਜੀ ਪੜਾਸਾਂ ਕੱਢੀ ਜਾਣ ਆ ਦੋ ਤਿੰਨ ਰਹਿ ਗਏ ਸੀ ਅਗੇ ਦੜਵਾਹੇ ਵਾਲਾ ਉਹ ਉੱਥੇ ਉਹ ਉੱਥੇ ਡੇਰਾ ਬਾਬਾ ਨਾਨਕਾ ਉਹਨਾਂ ਦਾ ਵੀ ਕਿੱਲਾ ਨਿਕਲ ਗਿਆ ਤਾਂ ਹੁਣ ਚੋਂ ਉਹ ਵੀ ਬਹਿ ਗਏ ਆਰਾਮ ਨਾਲ ਹੁਣ ਲੋਕ ਨੇ ਜੀ ਪਬਲਿਕ ਆ ਮੈਂ ਕੀ ਕਰਾਂ ਨਾ ਘਟ ਕੋਲ ਪੈਸਾ ਵੰਡਣ ਨੂੰ ਨਾ ਅਸੀਂ ਗੁੰਡਾਗਰਦੀ ਕਰਦੇ ਆ ਅੱਜ ਤਾਂ ਪਿਆਰ ਨਾਲ ਲੋਕਾਂ ਨੂੰ ਕਹਿੰਦੇ ਆ ਵੀ ਭਰਾਓ ਆ ਗੱਲ ਐ ਇਹਨਾਂ ਚੋਂ ਆ ਚੰਗਾ ਤੇ ਆ ਦੇਖ ਲਓ ਬਾਕੀ ਤਾਂ ਇਹਨਾਂ ਨੇ ਤਾਂ ਲੁੱਟਿਆ ਹੋਇਆ ਲੋਕ ਵੋਟਾਂ ਪਾਉਂਦੇ ਨੇ ਰਿਜ਼ਲਟ ਆ ਜਾਂਦਾ ਸਾਡਾ ਕੀ ਐ ਜੀ ਉਹ ਗੱਲ ਹੈਗੀ ਨਾ ਕਿ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਮੇਰੇ ਤਾਂ ਨਾ ਹੀ ਲੱਗਦਾ ਲੜਦੀਆਂ ਤਾਂ ਫੌਜਾਂ ਹੀ ਨੇ ਆ ਫੌਜਾਂ ਤੁਸੀਂ ਆ ਸਾਰੇ ਤੁਸੀਂ ਆ ਫੌਜਾਂ ਅਸਲੀ ਇਹ ਤੁਸੀਂ ਕਰਿਆ ਕੰਮ ਸਾਰਾ ਜਿੱਥੋਂ ਵੀ ਕਰਿਆ ਤੁਸੀਂ ਕਰਿਆ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਨਾ ਵੀ ਅਸੀਂ ਸਾਨੂੰ ਸਾਰੀ ਉਮਰ ਨਹੀਂ ਹਾਰ ਆ ਸਕਦਾ ਜਮਾਨਤਾਂ ਜਬਤ ਕਰਾਤੀਆਂ ਪਬਲਿਕ ਫਿਰ ਕੋਈ ਉਮੀਦ ਨਾ ਕਰਿਆ ਪਹਿਲਾਂ ਆਪਾਂ ਹਰਾਉਣ ਵਾਸਤੇ ਵੋਟਾਂ ਪਾਉਂਦੇ ਹੁੰਦੇ ਸੀ ਜਿੱਥੇ ਜਿਹੜਾ ਮਰਜ਼ੀ ਜਰ ਇਹਨੂੰ ਹਰਾਉਣਾ ਹੈ 네ਗੇਟਿਵ voting ਹੁੰਦੀ ਸੀ ਬਾਈ ਦੇ ਵਿੱਚ ਤੁਸੀਂ ਹੁਣ ਆ ਹੁਣ ਵੀ ਜਿਤਾਉਣ ਵਾਸਤੇ ਵੋਟਾਂ ਪਾਉਂਦੇ ਹੋ ਵੀ ਹਾਰੇ ਜਿਹੜਾ ਮਰਜ਼ੀ ਜਰ ਇਹਨੂੰ ਜਿਤਾਉਣਾ ਹੈ ਬੰਦਾ ਚੰਗਾ ਚੰਗੇ ਬੰਦੇਆਂ ਨੂੰ ਵੋਟਾਂ ਪਾ ਲਓ ਜਿਹੜੇ ਤੁਹਾਡੇ ਵਰਗੇ ਨੇ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਨੇ ਉਹਨਾਂ ਨੂੰ ਵੋਟਾਂ ਪਾ ਲਓ ਉਹਨਾਂ ਨੂੰ ਵਿਧਾਨ ਸਭਾ ਲੋਕ ਸਭਾ ਚ ਭੇਜ ਲਓ ਉਹ ਹੈ ਜੀ ਕਾਨੂੰਨ ਬਣ ਕੇ ਆਉਣਗੇ ਕਿਉਂਕਿ ਉਹ ਆ ਜਿਨ੍ਹਾਂ ਨੇ ਪਿੰਡੇ ਤੇ ਹੰਡਾਇਆ ਹੋਊਗਾ ਉਹ ਫਿਰ ਬੋਲਣਗੇ ਉੱਥੇ ਫਿਰ ਜਾ ਕੇ ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ ਵੀ ਕੀ ਹੁੰਦਾ ਇਹ ਜਾਂ ਪਿੰਡਾਂ ਦੀਆਂ ਮੁਸ਼ਕਲਾਂ ਕੀ ਨੇ ਗਰੀਬੀ ਕੀ ਹੁੰਦੀ ਹੈ ਪਤਾ ਹੀ ਕੱਖ ਨਹੀਂ ਉਹ ਇੱਕ ਤੂੰ ਕਾਂਗਰਸੀ ਲੀਡਰ ਵੱਡਾ ਮੈਂ ਉਹਨੂੰ ਕਿਹਾ ਮੈਂ ਕਿਹਾ ਨਰੇਗਾ ਵਾਲੀਆਂ ਮਾਵਾਂ ਮਿਲੀਆਂ ਓਏ ਤੇ ਨਾਲੇ ਮੈਂ ਕਿਹਾ ਵੇੜੇ ਜਾਂਦਾ ਰਹਿਣਾ ਮੈਂ ਪਿੰਡ ਵੀ ਮਿਲਦੇ ਰਹਿੰਦੇ ਆ ਚਾਚੀਆਂ ਤਾਈਆਂ ਨੇ ਸਾਡੀਆਂ ਉਹ ਮੈਂ ਕਿਹਾ ਇਹਨੂੰ ਇੱਥੇ ਪੱਕਾ ਹੀ ਹੋ ਗਿਆ ਇਹਨੂੰ ਨਾਲ ਨਾ ਇੱਥੇ ਬਾਲ ਮੈਂ ਕਿਹਾ ਗੰਜੀਆਂ ਹੋ ਗਈਆਂ ਇੰਨਾ ਗੋਲ ਦਿਖਾਇਆ ਮੈਨੂੰ ਮਾਮਾ ਨੇ ਆ ਪੁੱਤ ਕਹਿੰਦੀ ਇਹਨੂੰ ਿਰਸਿਰ ਤੇ ਹੀ ਰਹਿੰਦਾ ਹੈ ਤੜਕੀ ਗੋਹਿਆਲਾ ਪੱਠੜ ਦਪਾਰੇ ਲੱਕਣਾਂ ਵਾਲੀ ਭਰੀ ਪਿਛਲੇ ਜਿਹੇ ਪੈਰ ਚੜੀ ਦੀ ਭਰੀ ਇਨੂੰ ਰਹਿੰਦਾ ਅਜਾ ਮੈਨੂੰ ਕਹਿੰਦਾ ਯਾਰ ਇਹ ਮਤਲਬ ਢੇਟ ਦੀ ਪ੍ਰੋਬਲਮ ਹੈ ਉਹਨਾਂ ਨੂੰ ਕੋਈ ਨਰੇਗਾ ਨਹੀਂ ਮੈਂ ਕਿਉਂ ਇਨੋ ਕਿਉਂ ਖਾਂਦੀ ਹਨ ਉਹ ਮੈਂ ਕਹਾਂ ਇਨੋ ਨਹੀਂ ਹੁੰਦਾ ਓਏ ਇਨੋ ਹੁੰਦਾ ਏ ਉਹ ਇਨੋ ਹੀ ਸਮਝੀ ਜਾਂਦੀ ਹੈ ਕਦੇ ਗਏ ਹੁਣ ਤਾਂ ਪਤਾ ਲੱਗੇ ਨਾ ਕਦੇ ਭਰੀ ਚਕਾਈ ਹੋਵੇ ਟੋਕਰ ਚਕਾਇਆ ਹੋਵੇ ਤਾਂ ਪਤਾ ਲੱਗੇ ਨਾ ਇਨੂੰ ਕੀ ਹੁੰਦਾ ਹੈ ਪਤਾ ਹੀ ਨਹੀਂ ਜਦੋਂ ਆਮ ਆਮ ਕਰਾਂਦਾ ਉਹ ਪੌੜਾ ਪੂੜਾ ਵਾਲੇ ਸਕੂਲਾਂ ਚ ਪੜ੍ਹੇ ਨੇ ਆਮ ਜ਼ਿੰਦਗੀ ਦਾ ਪਤਾ ਹੀ ਨਹੀਂ ਸੋ ਇਸ ਕਰਕੇ ਅੱਜ 1:30 ਵੇ ਦੇ ਵਿੱਚ ਆਇਆ ਬੜਾ ਨਾਮ ਹੈ ਢੜਬੇ ਦਾ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਬੱਡੀ ਦੇ ਵਿੱਚ ਬੜਾ ਵੱਡਾ ਨਾਮ ਹੈ ਤੇ ਬੜੇ ਬੜੇ ਪਲੇਅਰ ਇਸ ਧਰਤੀ ਨੇ ਪੈਦਾ ਕੀਤੇ ਨੇ ਔਰ ਸਟੇਡੀਅਮ ਬਣਾਉਣੇ ਆ ਹੋਰ ਇੰਟਰਨੈਸ਼ਨਲ ਖੇਡਾਂ ਦੇ ਵਿੱਚ ਵੀ ਢੜਬਾ ਆਣ ਦਾਲੇ ਵਾਲੇ ਪਿੰਡ ਸਾਰੇ ਰੋਗੜਾ ਕੌਰੀਆਂ ਸਾਰੇ ਖੇਤਲਾ ਇਧਰ ਆ ਗਿਆ ਇਧਰੋਂ ਛੂਲਰ ਘਰਾਟ ਮਹਿਲਾ ਚੌਕ ਉਹ ਇਹ ਜਾਂਦਾ ਉਤੋਂ ਕਣਕੜ ਪੰਗੂਆਂ ਫਤੇਗੜ ਗੰਡੂਆਂ ਤੇ ਸਾਡੇ ਵਾਲਾ ਪਿੰਡ ਧਰਮਗੜ ਅੱਧਾ ਜਿ ਖੇਪੜ ਵੀ ਐ ਅੱਧਾ ਜਿ ਖੇਪੜਸ ਨਾਮ ਚ ਹੈ ਨਾ ਪਰ ਗਰਾਹਾਂ ਬਖਸ਼ੀ ਵਾਲਾ ਕਾਸੀ ਵਾਲਾ ਸਾਰੇ ਆਪਣੇ ਪਿੰਡ ਨੇ ਇਥੋਂ ਇੰਟਰਨੈਸ਼ਨਲ ਪਲੇਅਰ ਨਿਕਲਣ ਬਣਾਈਏ ਸਟੇਡੀਅਮ ਦੇਈਏ ਕੋਚ ਥੋਨੂੰ ਇੱਥੇ ਤੇ ਆਪਣੇ ਬੱਚੇ ਘੱਟ ਨਹੀਂ ਹੈ ਕਿਸੇ ਤੋਂ ਮੌਕਾ ਨਹੀਂ ਮਿਲਦਾ ਬੱਚੇ ਕਿਸੇ ਗੱਲੋਂ ਘੱਟ ਨਹੀਂ ਮੌਕਾ ਦੇ ਦਿਓ 100 ਕਰੋੜ ਤੋਂ ਵੱਧ ਤੁਸਾਂ 150 ਕਰੋੜ ਬਾਦੀ ਹੈ ਜੇ 1 ਕਰੋੜ ਬਾਅਦ ਵੀ ਇੱਕ ਮੈਡਲ ਕਰੀਏ 250 ਮੈਡਲ ਚਾਹੀਦਾ ਆਪਣਾ ਅਲੰਪ ਤਿਕ ਚ ਆਉਂਦੇ ਕਿੰਨੇ ਨੇ ਇੱਕ ਇੱਕ ਦੀ ਖੁਸ਼ੀ ਮਨਾਈ ਜਾਂਦੇ ਨੇ ਇੱਕ ਜੱਤਲੇ ਕੁਮਾਰ ਕਰਦੇ ਉਹ ਚੀਨ ਵਾਲੇ ਦੇਖ ਲੋ ਇੱਕ ਇੱਕ ਬੰਦਾ ਦੱਸਦਾ ਜਿੱਤ ਜਾਂਦਾ ਯਾਰ ਜਮਨਾਸਟਿਕ ਚ ਸਵਿਮਿੰਗ ਚ ਛੋਟੇ ਛੋਟੇ ਮੋਲਕ ਆਪਣੇ ਨਾਲੋਂ ਅੱਦੇ ਵੀ ਨਹੀਂ ਮੈਂ ਇਕੱਲੇ ਸੰਗਰੂਰ ਜ਼ਿਲ੍ਹੇ ਜਿਹੜੇ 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 ਪਿੰਡ ਨੇ ਅਫਰੀਕਾ ਦੇ ਮਲਦੀਸ਼ ਉਹ ਵੀ ਮੈਡਲ ਦਿੱਤ ਕੇ ਲੈ ਜਾਂਦੇ ਕਿਉਂਕਿ ਆਪਣੇ ਧਿਆਨ ਹੀ ਦਿੱਤਾ ਜਾਂਦਾ ਜਿੰਨਾਂ ਗੱਲਾਂ ਪਰ ਆਉਣ ਹਾਕੀ ਵਾਲੇ ਮੁੰਡੇ ਜਿੱਤ ਰਹੇ ਨੇ ਬੜੀ ਐਸੀ ਇਨਾਮ ਦਿੰਦੇ ਉਹਨਾਂ ਨੂੰ ਉਹਨਾਂ ਨੂੰ ਨੌਕਰੀਆਂ ਦਿੰਦੇ ਆ ਫੇਰ ਹੀ ਆਉਣਗੇ ਨਾ ਵੀ ਹਾਂ ਭਾਈ ਮਾਪੇ ਵੀ ਫੇਰ ਹੀ ਕਹਿਣਗੇ ਪੁੱਤ ਲੱਗ ਜਾ ਨਹੀਂ ਤਾਂ ਮਾਪੇ ਵੀ ਕਹਿੰਦੇ ਨੇ ਬਾਹਰ ਭੱਗ ਜਾ ਪੁੱਤ ਟਾਇਲਟਸ ਕਰ ਲੈ ਬਾਹਰ ਜਾ ਹੁਣ ਬਾਹਰ ਵਾਲੇ ਕੱਢਣ ਲੱਗ ਗਏ ਮੈਂ ਦੱਸੋ ਆਹ ਹਾਜੀ ਪੜਿਆ ਮੈਂ ਕੈਨੇਡਾ ਵਾਲੇ ਹੁਣ ਕਟੋ-ਕਟ ਕਰਨ 30-40 ਲੱਖ ਨੂੰ ਕੱਢਣਗੇ ਹੁਣ ਅਮਰੀਕਾ ਵਾਲਾ ਟਰੰਪ ਉਹ ਤਾਂ ਬਣੇ ਇਹ ਇਸ ਗੱਲ ਕਰਕੇ ਕਹਿੰਦਾ ਮੈਂ ਤਾਂ ਕੱਢੂੰਗਾ ਸਾਰਿਆਂ ਨੂੰ ਹੁਣ ਜਾਈਏ ਕਿੱਥੇ ਫਿਰ ਆਪਾਂ ਇਸੇ ਧਰਤੀ ਕਰ ਲਈਏ ਐਸੇ ਧਰਤੀ ਨੂੰ ਠੀਕ ਕਰ ਲਈਏ ਇਹਦੇ ਵਰਗੀ ਧਰਤੀ ਹੈ ਨਹੀਂ ਇਹੋ ਜਿਹਾ ਮੌਸਮ ਹੈ ਨਹੀਂ ਕਿਤੇ ਦੁਨੀਆ 'ਚ ਮੈਂ ਪੂਰੀ ਦੁਨੀਆ ਘੁੰਮੀ ਹੋਈ ਐ ਸਾਨੂੰ ਤਾਂ ਲੋਕ ਪਹਿਲਾਂ ਤੋਂ ਵੀ ਪੰਜਾਬ ਤਾਂ ਪਹਿਲਾਂ ਹੀ ਲੀਡ ਕਰਦਾ ਸੀਗਾ ਆਜ਼ਾਦੀ ਵੇਲੇ ਪੰਜਾਬ ਨੇ ਲੀਡ ਕੀਤਾ ਹਰੀ ਕ੍ਰਾਂਤੀ ਵੇਲੇ ਪੰਜਾਬ ਨੇ ਲੀਡ ਕੀਤਾ ਜਿਹੜਾ ਮਰਜੀ ਇਨਕਲਾਬ ਆਵੇ ਜਿਹੜਾ ਮਰਜੀ ਕੋਈ ਨਵਾਂ ਆਈਡੀਆ ਦਿਓ ਪੰਜਾਬ ਵਾਲੇ ਕਹਿੰਦੇ ਆਓ ਲਿਆਓ ਸਾਡੇ ਕੋਲੇ ਅਸੀਂ ਕਰ ਦਿਆਂ ਕੰਮ ਜਾਬੇ ਨੂੰ ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਕ੍ਰਾਂਤੀਕਾਰੀ ਲੋਕ ਹੋ ਸੰਗਰੂਝੀ ਵਾਲੇ ਤਾਂ ਖਾਸ ਤੌਰ ਤੇ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਉਦੋਂ ਵੀ ਜੇ ਤੁਸੀਂ ਇਹ ਕੰਮ ਕਰਤਾ ਲੋਕ ਤੁਹਾਨੂੰ ਦੇਖਣ ਆਇਆ ਕਰਨਗੇ ਤੁਹਾਨੂੰ ਮਿਲਣ ਆਇਆ ਕਰਨਗੇ ਆਹ ਨੇ ਹੋਏ ਜਿੰਨੇ ਢੱਕਾ ਪਹਿਲਾ ਸਭ ਤੋਂ ਪਹਿਲਾਂ ਮੋੜੀ ਗੱਡੀ ਸੀ ਆਉਂਦੇ ਆ ਨਾ ਫਿਰ ਲੋਕ ਹੁਣ ਮੈਜਣਾ ਤੁਹਾਨੂੰ ਸুইস ਕਰਕੇ ਕੋਈ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ ਅਸੀਂ ਤਾਂ ਧਰਮ ਨੀਤੀ ਨਹੀਂ ਤੇ ਕਰਦੇ ਹੀ ਨਹੀਂ ਜੀ ਅਸੀਂ ਤਾਂ ਸਕੂਲਾਂ ਦੀ ਹਸਪਤਾਲਾਂ ਦੀ ਕੇਜਰੀਵਾਲ ਸਾਹਿਬ ਨੇ ਕਿਹਾ ਹੋਇਆ ਆਪਾਂ ਤਾਂ ਧਰਮ ਨੀਤੀ ਨਹੀਂ ਕਰਨੀ ਆਪਾਂ ਤਾਂ ਤਰੱਕੀ ਦੀ ਰਾਜਨੀਤੀ ਕਰਨੀ ਆ ਦਿੱਲੀ ਜਾ ਕੇ ਦੇਖ ਲਓ بڑے بڑے ਹਸਪਤਾਲ بڑے بڑے ਸਕੂਲ ਪ੍ਰਾਈਵੇਟਾਂ ਚੋਂ ਹਟਾ ਕੇ ਸਰਕਾਰੀ ਚ ਲਾਤੇ ਜੀ 2.5 ਤਿੰਨ ਲੱਖ ਬੱਚਾ ਪ੍ਰਾਈਵੇਟ ਦਿੱਲੀ ਦੇ ਸਕੂਲਾਂ ਚੋਂ ਹਟਾ ਕੇ ਸਰਕਾਰੀ ਚ ਲਾਤੇ ਵਿਸ਼ਵਾਸ ਬਣ ਗਿਆ ਯਕੀਨ ਬਣ ਗਿਆ ਸ੍ਰੀਸਕ ਕੇ ਅਸੀਂ ਤਾਂ ਕਹਿੰਦੇ ਆ ਸਾਰੇ ਖੁਸ਼ ਰਹੋ ਜਿੱਥੇ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ ਉੱਥੇ ਜਾਓ ਬਸ ਹਾਂ ਧਰਮ ਦੇ ਨਾਂ ਤੇ ਵਰਤੇ ਨਾ ਜਾਓ ਬਸ ਤانوں ਵਰਤ ਜਾਂਦੇ ਧਰਮ ਦੇ ਨਾਂ ਤੇ ਇੱਥੇ ਲੜਾਈ ਕਰਾਉਂਦੀ ਓ ਇੱਥੇ ਉਹ ਕਰਾਤਾ ਉਹਨੇ ਆ ਕਰਤਾ ਨੇ ਆ ਕਰਤਾ ਇਹ ਨਹੀਂ ਅਸੀਂ ਕਰਦੇ ਅਸੀਂ ਨਹੀਂ ਕਹਿੰਦੇ ਕਦੇ ਸਾਰੇ ਇੱਕੋ ਜਿਹੇ ਪਰਮਾਤਮਾ ਨੇ ਇੱਕੋ ਜਿਹਾ ਬਣਾ ਕੇ ਭੇਜੇ ਆ ਇੱਕੋ ਜਿਹਾ ਖੂਨ ਹੈ ਤੇ 60 70 ਸਾਲ ਦੀ ਐਵਰੇਜ ਹੈ 60 70 ਸਾਲ ਦੀ ਐਵਰੇਜ ਹੈ ਕੀ ਲੜਕੇ ਲੜਾਈਆਂ ਆ ਤਰਤੀ ਉੱਥੇ ਖੜੀ ਐ ਇਹਦੇ ਵਿੱਚ ਹੀ ਲੜੀ ਜਾਂਦੇ ਨੇ ਲੋਕਾਂ ਇਹਦੀ ਰੀਸਟਰੀ ਬਦਲੀ ਜਾਂਦੀ ਰਹਿੰਦੀ ਐ ਇਹ ਤਾਂ ਨਹੀਂ ਗਈ ਕਿਤੇ ਇਹ ਤਾਂ ਇੱਥੇ ਖੜੀ ਐ ਇਹਦਾ ਇੱਥੇ ਹੀ ਰਹੂਗੀ ਪਰ ਆਪਾਂ ਕੀ ਆ ਖਾਰਾਂ ਖਾਨੇ ਆ ਉਹ ਇੱਕ ਚੂਹਾ ਸੀ ਉਹ ਕਿਤੇ ਸੁਨਾਰੇ ਦੀ ਦੁਕਾਨ ਤੇ ਗਿਆ ਹੀਰਾ ਖਾ ਗਿਆ ਚੂਹਾ ਹੀਰਾ ਖਾ ਗਿਆ ਉਹ ਸੁਨਾਰੇ ਨੂੰ ਪਤਾ ਲੱਗ ਗਿਆ ਵੀ ਲੈ ਹੀਰਾ ਖਾ ਗਿਆ ਉਹ ਸਾਹਮਣੇ ਖੜ੍ਹ ਚ ਵੜ ਗਿਆ ਉਹਨੇ ਬੁਲਾਏ ਮਜ਼ਦੂਰ ਖੱਡ ਪਟਾਲੀ ਨਹੀਂ ਮੇਰਾ ਮਹਿੰਗਾ ਹੀਰਾ ਖਾ ਗਿਆ ਖੱਡ ਪੱਟੀ ਨਾ 100 200 ਚੂਹਾ ਬੈਠਾ ਥੱਲੇ ਹੁਣ ਕਿਵੇਂ ਪਤਾ ਲੱਗੇ ਵੀ ਹੀਰਾ ਕਿਦੇ ਢਿੱਡ ਚ ਹੈ ਉਹ ਕਹਿੰਦਾ ਮੈਂ ਜੋਰੀ ਆ ਮੈਂ ਹੀਰਾ ਤਾਂ ਪਛਾਣ ਸਕਦਾ ਨਾ ਚੂਹਾ ਥੋੜੀ ਪਛਾਣ ਸਕਦਾ ਮਨ ਕਿਹੜਾ ਮਨ ਉਹਨੇ ਚੂਹਿਆਂ ਦਾ ਸਪੈਸ਼ਲਿਸਟ ਬੁਲਾਇਆ ਕੋਈ ਸਿਆਣਾ ਬੰਦਾ ਕਹਿੰਦਾ ਯਾਰ ਇੰਨਾ ਚੋਂ ਮੇਰਾ ਇੱਕ ਹੀਰਾ ਖਾ ਗਿਆ ਇੰਨਾ ਚ ਹੀ ਹੈ ਕਹਿੰਦਾ ਉਹ ਕਹਿੰਦਾ ਉਹ ਜਿਹੜਾ ਪਰਲੇ ਪਾਸੇ ਇਕੱਲਾ ਹੀ ਨੱਚੀ ਜਾਂਦੇ ਨਾ ਉਹਨੂੰ ਫੜ ਲਾ ਉਹਦਾ ਢਿੱਡ ਪਾੜ ਲਾ ਉਹਨੂੰ ਫੜਿਆ ਉਹਦਾ ਢਿੱਡ ਪਾੜਿਆ ਉਹ ਚੋਂ ਹੀਰਾ ਨਿਕਲਿਆ ਉਸ ਨੇ ਆਹ ਰਾ ਕਹਿੰਦਾ ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨੇ ਚੂਹਿਆਂ ਚ ਵੀ ਹੀਰਾ ਜਿਹੜਾ ਇਹਦੇ ਢਿੱਡ 'ਚ ਹੈ ਉਹ ਕਹਿੰਦਾ ਹੁਣ ਇਹ ਚੂਹਾ ਜ਼ਿਆਦਾ ਹੈ ਇਹਨੇ ਕਦੇ ਹੀਰਾ ਕਦੇ ਦੇਖਿਆ ਨਹੀਂ ਕਰਿਆ ਨਹੀਂ ਕਹਿੰਦਾ ਹੁਣ ਇਹ